ਲਓ ਜੀ, ਪਿੰਡ ਕਤਲੌਰ ਦੇ ਵਿੱਚ ਕਿੱਟ ਲਾਈ ਆ, ਜ਼ਿਲ੍ਹਾ ਰੋਪੜ। ਤੇ ਤੁਸੀਂ ਦੇਖ ਸਕਦੇ ਹੋ, ਰਾਤ ਹੋ ਚੁੱਕੀ ਹੈ, ਫਿਰ ਵੀ ਤੁਹਾਨੂੰ ਦਿਖਾ ਰਹੇ ਹਾਂ। ਇਹ ਦੇਖ ਸਕਦੇ ਹੋ, ਫੋਗ ਬਣਿਆ ਹੋਇਆ ਜੀ।
ਜਦੋਂ ਗਰਮੀ ਆ ਗਈ ਉਦੋਂ ਚਲਾ।
ਦੁਪਹਿਰੇ ਦੁਪਹਿਰੇ।
ਹਾਂ, ਦੁਪਹਿਰੇ ਦੁਪਹਿਰੇ ਚਲਾ। ਹਲੇ ਤਾਂ ਕੋਈ ਲੋੜ ਵੀ ਨਹੀਂ, ਹਲੇ ਤਾਂ ਦੁਪਹਿਰੇ ਹੀ ਲੋੜ ਹੈ। ਜਦੋਂ ਫਸਲ ਕਰਨੀ ਤਾਂ ਦੋ ਮਹੀਨੇ ਤੱਕ ਹੈ। ਹਾਂ। ਉਦੋਂ ਨਿਕਲ।